ਕਹਾ ਰਾਮ ਕ੍ਰਿਸ਼ਨੰ ਕਹਾ ਚੰਦ ਸੂਰੰ, ਸਭੈ ਹਾਥ ਬਾਧੇ ਖਰੇ ਕਾਲ ਹੂਰੰ।
ਹਜੂਰੰ।
ਹਜੂਰੰ, ਸਭੈ ਕਾ ਹਾਥ ਬਾਧੇ ਖਰੇ ਕਾਲ ਹਜੂਰੰ। ਸਵਈਆ। ਕਾਲ ਹੀ ਪਾਏ ਭਇਓ ਭਗਵਾਨ, ਸੋ ਜਾਗਤ ਯਾ ਜਗ ਮੈਂ ਜਗ ਜਾ ਕੀ ਕਲਾ ਹੈ।
ਭਗਵਾਨ ਤੇ ਵਿਸਰਾਮ ਰੱਖਣਾ ਸਮਝੇ ਹੁਣ।
ਕਾਲ ਹੀ ਪਾਏ ਭਇਓ ਭਗਵਾਨ, ਸੋ ਜਾਗਤ ਯਾ ਜਗ ਜਾ ਕੀ ਕਲਾ ਹੈ। ਕਾਲ ਹੀ ਪਾਏ ਭਇਓ ਬ੍ਰਹਮਾ ਸ਼ਿਵ।
ਬ੍ਰਹਮਾ ਤੇ।
ਬ੍ਰਹਮਾ ਤੇ।
ਹਾਂ, ਸ਼ਿਵ ਤੇ ਵਿਸਰਾਮ, ਸ਼ਿਵ ਤੇ ਲਾਓ।
ਕਾਲ ਹੀ ਪਾਏ ਭਇਓ ਬ੍ਰਹਮਾ ਸ਼ਿਵ, ਕਾਲ ਹੀ ਪਾਏ ਭਇਓ ਜੁਗੀਆ ਹੈ।
ਵੈਸੇ ਬ੍ਰਹਮਾ ਤੇ ਵਿਸਰਾਮ ਲੱਗਦਾ।
ਕਾਲ
ਹੀ ਪਾਏ ਭਇਓ ਬ੍ਰਹਮਾ ਸ਼ਿਵ, ਕਾਲ ਹੀ ਪਾਏ ਭਇਓ ਜੁਗੀਆ। ਇਹ ਇੱਥੇ ਵਿਸਰਾਮ ਰੱਖ ਲੈਣਾ। ਹਾਂਜੀ।
ਕਾਲ ਹੀ ਪਾਏ ਭਇਓ ਬ੍ਰਹਮਾ ਸ਼ਿਵ, ਕਾਲ ਹੀ ਪਾਏ ਭਇਓ ਜੁਗੀਆ ਹੈ। ਕਾਲ ਹੀ ਪਾਏ ਸੁਰਾਸੁਰ ਗੰਧਰਵ, ਜਛ ਭੁਜੰਗ ਦਿਸਾ ਵਿਦਿਸਾ ਹੈ। ਔਰ ਸਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਦੇਵ ਦੇਵੰ ਨਮੋ ਖੜਗ ਧਾਰੰ, ਸਦਾ ਏਕ ਰੂਪੰ ਸਦਾ ਨਿਰਬਿਕਾਰੰ। ਨਮੋ ਰਾਜਸੰ ਸਾਤਕੰ ਤਾਮਸੇਯੰ, ਨਮੋ ਨਿਰਬਿਕਾਰੰ ਨਮੋ ਨਿਰਜੁਰਯੰ। ਰਸਾਵਲ ਛੰਦ। ਨਮੋ ਬਾਣ ਪਾਣੰ ਨਮੋ ਨਿਰਭਿਆਣੰ, ਨਮੋ ਦੇਵ ਦੇਵੰ ਭਵਾਨੰ ਭਵੇਯੰ। ਭੁਜੰਗ ਪ੍ਰਿਆਤ ਛੰਦ। ਨਮੋ ਖੱਗ ਖੰਡੰ ਕਿਰਪਾਣੰ ਕਟਾਰੰ, ਸਦਾ ਏਕ ਰੂਪੰ ਸਦਾ ਨਿਰਬਿਕਾਰੰ। ਨਮੋ ਬਾਣ ਪਾਣੰ ਨਮੋ ਦੰਡ ਧਾਰਿਯੰ, ਜਿਨ੍ਹਾਂ ਚੌਦਹੂੰ ਲੋਕ ਜੋਤੰ ਬਿਥਾਰਿਯੰ। ਨਮਸਕਾਰਿਯੰ ਮੋਰ ਤੀਰੰ ਤੁਫੰਗੰ, ਨਮੋ ਖੱਗ ਅਦਗੰ ਅਭੇਯੰ ਅਭੰਗੰ। ਗਦਾਇੰ ਗ੍ਰਿਸ਼ਟੰ ਨਮੋ ਸੋਹਥੀਯੰ।
ਸਹਿਥੀਆਂ ਦਲਾਈਆਂ ਕਰ।
ਗਦਾਇੰ ਗ੍ਰਿਸ਼ਟੰ ਨਮੋ ਸਹਥੀਯੰ, ਜਿਨੈ ਤੁਲੀਯੰ ਵੀਰ ਬੀਓ ਨਾ ਥੀਯੰ। ਰਸਾਵਲ ਛੰਦ।
ਥੀਆਂ ਨੂੰ ਬੀਅੰਗ ਪਾਠ। ਹਾਂਜੀ।
ਬੀਅੰਗ ਕਰ ਲਾ।
ਬੀਅੰਗ ਪਾਠ ਹੈ। ਇੱਥੇ ਥੱਥਾ ਹੈ। ਹਾਂਜੀ।
ਜਿਨੈ ਤੁਲੀਯੰ ਵੀਰ ਬੀਓ ਨਾ ਬੀਯੰ। ਬੱਬਾ ਕਰ ਲੈਣਾ। ਰਸਾਵਲ ਛੰਦ। ਨਮੋ ਚੱਕਰ ਪਾਣੰ।
ਹਾਂਜੀ ਹਾਂਜੀ।
ਜਿਨੇ ਤੁਲੀਆਂ ਵੀਰ ਬੀਓ ਨਾ ਬੀਅੰ। ਬੀਅੰ ਦਾ ਹੁੰਦਾ ਉਤਪਤੀ, ਦੂਸਰਾ ਉਤਪਤੀ ਨਹੀਂ ਹੋਇਆ ਹੈ। ਹਾਂ, ਥੱਥਾ ਨਹੀਂ ਇੱਥੇ ਹੈ, ਇੱਥੇ ਬੱਬਾ ਬੀਨ ਹੁੰਦਾ ਪੈਦਾ ਹੋਣ ਦਾ। ਜਿਨੇ ਤੁਲੀਆਂ ਵੀਰ ਬੀਓ ਨਾ ਬੀਅੰ, ਦੂਸਰਾ ਬੀਜਿਆ ਹੀ ਨਹੀਂ, ਦੂਜਾ ਹਰਿਆ ਹੀ ਨਹੀਂ ਹੋਇਆ, ਬੀਜਿਆ ਹੀ ਨਹੀਂ, ਹਰਾ ਤਾਂ ਕੀ ਹੋਣਾ ਸੀ। ਹਾਂ, ਕੀ ਹੈ ਤੁਹਾਡੇ ਥੀਅੰ?
ਇੱਧਰ ਥੀਅੰ ਸੀਗਾ ਬਾਬਾ ਜੀ।
ਹੈਂ, ਬੀਅੰ ਪਾਠ।
ਰਸਾਵਲ ਛੰਦ। ਨਮੋ ਚੱਕਰ ਪਾਣੰ ਅਭੂਤੰ ਭਿਆਣੰ, ਨਮੋ ਉਗਰ ਦਾੜੰ ਮਹਾਗ੍ਰਿਸ਼ਟ ਗਾੜੰ, ਨਮੋ ਤੀਰ ਤੋਪੰ ਜਿਨੈ ਸਤਰ ਘੋਪੰ, ਨਮੋ ਧੋਪ ਪੱਟੰ ਜਿਨੈ ਦੁਸ਼ਟ ਦਟੰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਸਵਈਆ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ, ਗਰੀਬ ਨਿਵਾਜ ਨ ਦੂਸਰ ਤੋ ਸੋ।
ਜਾਹੇ ਤੇ ਵਿਸਰਾਮ।
ਭੂਲ ਛਿਮੋ ਹਮਰੀ ਪ੍ਰਭ ਆਪਨ।
ਹਾਂ, ਆਪ।
ਭੂਲ ਛਿਮੋ ਹਮਰੀ ਪ੍ਰਭ ਆਪ, ਨਾ ਭੂਲਨ ਹਾਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖੀ।
ਸੇਵ ਇਹ ਦੋ ਵਿਸਰਾਮ ਲੱਗਣਗੇ ਖਾਲਸਾ ਜੀ, ਚਾਲ ਵਾਸਤੇ ਤਿਨਕੇ ਤੇ ਅਟਕਣਾ। ਸੇਵ ਕਰੀ ਤੁਮਰੀ ਤਿਨਕੇ ਸਭ ਹੀ ਗ੍ਰਹਿ ਦੇਖੀਅਤ, ਦਰਬ ਭਰੋ ਸੋ ਭਰੋ ਅੱਡ ਸੋ ਅੱਡ।
ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖੀਅਤ ਦਰਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਸੁੰਭ ਨਿਸੁੰਭ ਸੇ ਕੋਟ ਨਿਸਾਚਰ, ਜਾਹੇ ਛਨੇਕ ਬਿਖੈ ਹਨ ਡਾਰੇ। ਧੂਮਰ ਲੋਚਨ ਚੰਡ ਅਮੁੰਡ ਸੇ, ਮਾਹਕ ਸੇ ਪਲ ਬੀਚ ਨਿਵਾਰੇ। ਚਾਮਰ ਸੇ ਰਣ ਚਿੱਛਰ ਸੇ, ਰਕਤ ਛਣ ਸੇ ਝਟ ਦੈ ਝਝਕਾਰੇ। ਐਸੋ ਸੋ ਸਾਹਿਬ ਪਾਏ ਕਹਾਂ, ਪ੍ਰਵਾਹ ਰਹੀ ਇਹ ਦਾਸ ਤਿਹਾਰੇ।
ਇਹ ਦੋ ਵਿਸਰਾਮ ਵੀ ਲੱਗ ਜਾਂਦਾ। ਦੂਜਾ ਐਸੋ ਸੋ ਸਾਹਿਬ ਪਾਏ ਕਹਾਂ ਪਰਵਾਹ ਰਹੀ ਏ ਦਾਸ ਤਿਹਾਰੇ। ਤੁਹਾਡੇ ਦਾਸ ਨੂੰ ਕਾਹਦੀ ਪਰਵਾਹ ਹੈ ਫਿਰ ਇਹੋ ਜਿਹਾ ਵਾਹਿਗੁਰੂ ਪਾਤਸ਼ਾਹ ਪ੍ਰਾਪਤ ਕਰਕੇ।
ਇਹਦਾ ਵਿਸਰਾਮ ਕਿੱਥੇ ਲਾਉਣਾ?
ਸੋ ਇਸ ਕਰਕੇ ਚਾਲ ਵਿੱਚ ਕਹਾਂ ਤੇ ਹੈ, ਅਰਥ ਵਾਸਤੇ ਪਾਏ ਤੇ ਹੈ। ਐਸੋ ਸੋ ਸਾਹਿਬ ਪਾਏ ਕਹਾਂ।
ਐਸੋ ਸੋ ਸਾਹਿਬ ਪਾਏ ਕਹਾ, ਪ੍ਰਵਾਹ ਰਹੀ ਇਹ ਦਾਸ ਤਿਹਾਰੇ।
ਹਾਂ ਹਾਂ
ਮੁੰਡੋ ਸੇ ਮਦ ਕੀਟਬ ਸੇ, ਮੁਰ ਸੇ ਅਗ ਸੇ ਜਿਨ ਕੋਟ ਦਲੇ ਹੈ। ਓਟ ਕਰੀ ਕਬਹੂ ਨਾ ਜਿਨੈ ਰਣ,
ਜਨਿਤ ਜਿਨੇ ਤੇ
ਓਟ ਕਰੀ ਕਬਹੂ ਨਾ ਜਿਨੈ ਰਣ ਚੋਟ ਪਰੀ ਪਗ ਦ્વੈ ਨਾ ਟਲੇ ਹੈ। ਸਿੰਧ ਬਿਖੈ ਜੇ ਨਾ ਬੂਡੈ
ਨਿਸਾਚਰ,
ਸਿੰਧ ਬਿਖੈ ਜੇ ਨਾ ਬੂਡੈ ਨਿਸਾਚਰ, ਪਾਵਕ ਬਾਣ ਬਹੇ ਨਾ ਜਲੇ ਹੈ। ਤੇ ਅਸਤੋਰ ਬਿਲੋਕ ਅਲੋਕ ਸੋ, ਲਾਜ ਕੋ ਛਾੜ ਕੇ ਭਾਜ ਚੱਲੇ ਹੈ।
ਲੋਕ ਵੀ ਵਿਸਰਾਮ ਲੱਗ ਜੂਗਾ। ਤੇ ਅਸ ਤੋਰ ਬਲੋਕ ਅਲੋਕ ਸੋ ਲਾਜ ਕੋ ਛਾੜ ਕੇ ਭਾਜ ਚੱਲੇ। ਚਲੋ।
ਕਿੱਥੇ?